ਬੜੇ ਬੜਿਆਂ ਨੇ ਤਨ ਵਿੱਚੋਂ ਮਨ ਨਹੀਂ ਖੋਜਿਆ, ਆਪਣਾ ਹੀ ਮਨ ਆਪੇ ਖੋਜ ਨਹੀਂ ਹੋਇਆ। ਤੇ ਅਲਖ ਨਹੀਂ ਹੈ ਮਨ ਫਿਰ। ਆਤਮਾ ਨਿਕਲ ਕੇ ਜਾਂਦੀ ਹੈ, ਕਿਸੇ ਨੇ ਦੇਖੀ ਹੈ? ਅਲੱਖੇ ਹੈ ਫਿਰ। ਆਤਮਾ ਵੀ ਤਾਂ ਅਲੱਖ ਹੈ। ਆਤਮਾ ਨੂੰ ਸਮਝਣ ਕੋਈ ਦਸ ਸਕਦਾ ਆਤਮਾ ਕੀ ਹੈ, ਕਿਵੇਂ ਜੁੜੀ ਹੋਈ ਹੈ ਸਰੀਰ ਨਾਲ? ਜਾਂ ਛੱਡ ਦਈਏ, ਜੋੜ ਕੇ ਰੱਖ ਕੇ ਦਿਖਾਉਣ ਡਾਕਟਰ ਕੋਈ ਰੱਖ ਕੇ ਦਿਖਾਵੇ ਜਾਂ ਜੋੜ ਕੇ ਦਿਖਾਵੇ, ਅਲੱਗ ਹੋਈ ਨਾ ਜੁੜੇ, ਨਾ ਜੁੜੀ ਹੋਈ ਅਲੱਗ ਹੋਵੇ। ਸਮਝਿਆ ਨਹੀਂ? ਹਾਂਜੀ।
ਜਿਹ ਅਮਿਤ ਤੇਜ ਅਛੈ ਅਤੋਲ।
ਅਮਿਤ ਤੇਜ ਹੈ ਉਹਦਾ। ਤੇਜ ਕਿੰਨਾ? ਜਿਹੜਾ ਮਿਣਤੀ ਤੋਂ ਪਰੇ ਹੋਵੇ ਉਹਨੂੰ ਅਮਿਤ ਕਹਿੰਦੇ ਨੇ, ਮਿਣਿਆ ਨਾ ਜਾ ਸਕੇ। ਇੱਕ ਤਾਂ ਹੁੰਦਾ ਅਤੁੱਲ, ਉਹ ਤੋਲਿਆ ਨਹੀਂ ਜਾ ਸਕਦਾ। ਜਿਹੜਾ ਨਾਪਿਆ ਨਹੀਂ ਜਾ ਸਕਦਾ ਉਹਨੂੰ ਅਮਿਤ ਕਹਿੰਦੇ ਨੇ। ਇੱਕ ਹੁੰਦਾ ਨਾਪ, ਇੱਕ ਹੁੰਦਾ ਤੋਲ। ਜੇ ਤੋਲ ਨਹੀਂ ਹੁੰਦਾ ਅਤੁੱਲ ਹੈ, ਜਿਹੜਾ ਨਾਪ ਨਹੀਂ ਹੁੰਦਾ ਅਮਿਤ ਹੈ। ਨਾਪ ਤੋਲੇ ਹੁੰਦਾ ਨਾ, ਨਾਪਾਂਗੇ ਕਿਸੇ ਭਾਂਡੇ 'ਚ ਪਾ ਕੇ, ਤੋਲਾਂਗੇ ਕਿਸੇ ਤੱਕੜੀ ਤੇ ਚੜ੍ਹ ਕੇ, ਕਿਸੇ ਵੱਟੇ ਨਾਲ। ਅਮਿਤ ਹੁੰਦਾ ਨਾਪ ਤੋਂ ਪਰੇ ਹੈ, ਨਾਪਿਆ ਨਹੀਂ ਜਾ ਸਕਦਾ। ਕੋਈ ਐਡਾ ਭਾਂਡਾ ਹੋਵੇ ਤਾਂ ਨਾਪੇ, ਉਹ ਨਾਪੇ ਕਾਹ 'ਚ ਪਾ ਕੇ? ਸਮੁੰਦਰ ਦਾ ਪਾਣੀ ਕੌਣ ਨਾਪੂਗਾ ਹੁਣ? ਕਾਹ 'ਚ ਨਾਪਾਂਗੇ? ਹਾਂਜੀ।
ਅਛੈ ਅਤੋਲ।
ਅਛਾਇਆ ਨਾ, ਅਛਾਇਆ ਉਹ ਜਰਾ ਰੋਗ ਤੋਂ ਪਰੇ ਹੈ। ਅਛਾਇਆ ਹੁੰਦਾ ਜਿਹਦੀ ਜੋ ਜੋਤ ਹੈ ਘਟਦੀ ਨਹੀਂ ਹੈ।
ਅਤੋਲ।
ਅਤੋਲ ਹੈ, ਤੋਲਿਆ ਵੀ ਨਹੀਂ ਜਾ ਸਕਦਾ। ਅਮਿਤ ਵੀ ਹੈ, ਅਤੋਲ ਵੀ ਹੈ, ਦੋਏ ਕਹਤੇ ਨਾ। ਅਤੁੱਲ, ਅਤੋਲ, ਤੋਲਿਆ ਨਹੀਂ ਜਾ ਸਕਦਾ, ਅਮਿਤ ਹੈ, ਨਾਪਿਆ ਨਹੀਂ ਜਾ ਸਕਦਾ, ਅਛੈ ਵੀ ਹੈ। ਔਰ ਉਹਨੇ ਘਟਣਾ ਵੀ ਹੈ ਨਹੀਂ, ਨਾ ਘਟਣਾ ਹੈ, ਨਾ ਤੋਲਿਆ ਜਾ ਸਕਦਾ, ਨਾ ਨਾਪਿਆ ਜਾ ਸਕਦਾ।
ਜਿਹ ਧਿਆਨ ਕਾਜ ਮੁਨੀ ਜਨ ਅਨੰਤ।
ਬਸ ਸਿਰਫ ਮੁਨੀ ਜਨ, ਬੇਅੰਤ ਮੁਨੀ ਜਨ ਉਹਦਾ ਧਿਆਨ ਕਾਜ ਲੱਗੇ ਰਹਿੰਦੇ ਨੇ, ਧਿਆਨ ਧਰ ਕੇ ਵੀ ਉਹ ਹੈ ਕੀ, ਇਹ ਸਮਝਣ ਨੂੰ ਲੱਗੇ ਰਹਿੰਦੇ ਨੇ, ਉਹ ਕੀ ਵਸਤੂ ਹੋਈ ਇਹ ਜੀ, ਚਰਚਾ ਕਰਦੇ ਰਹਿੰਦੇ ਨੇ ਇੱਕ ਦੂਜੇ ਨਾਲ ਵੀ ਕੀ ਹੋ ਸਕਦਾ ਫਿਰ। ਉਹਨਾਂ ਨੂੰ ਇਹ ਨਹੀਂ ਪਤਾ ਵੀ ਤੂੰ ਉਹੀ ਆ, ਆਪਣੇ ਆਪ ਨੂੰ ਦੇਖ ਲੈ। ਬਸ ਆਹ ਨਹੀਂ ਕਿਸੇ ਨੇ ਦੱਸਿਆ। ਕਬੀਰ ਨੇ ਜਦ ਖੋਜਿਆ ਤਾਂ ਕਹਿੰਦਾ ਸੋਈ ਮੁੜ ਕੇ ਤੂੰ ਪਿਆ ਜਾ ਕੋ ਕਹਤਾ ਔਰ। ਜਿਹਨੂੰ ਔਰ ਸਮਝਦਾ ਤੇ ਜਿਹਦਾ ਧਿਆਨ ਧਰਦਾ ਤਾਂ ਤੂੰ ਆਪ ਹੈ, ਆਪਣੇ ਆਪ ਨੂੰ ਖੋਜ ਲੈਂਦਾ। ਇਹ ਦੱਸਿਆ ਨਹੀਂ ਕਿਸੇ ਨੇ। ਇਹ ਦੱਸਿਆ ਉਹਨਾਂ ਗ੍ਰੰਥਾਂ ਨੇ ਜਿਹੜੇ ਜਾ ਕੇ ਪੜ੍ਹੇ ਮਗਰ ਕਬੀਰ ਨੇ, ਵੀ ਬਾਹਰੋਂ ਨਹੀਂ ਲੱਭੀਦਾ, ਅੰਦਰੋਂ ਹੀ ਲੱਭੀਦਾ ਹੁੰਦਾ।
ਕਈ ਕਲਪ ਜੋਗ ਸਾਧਤ ਦੁਰੰਤ।
ਕਈ ਕਲਪ ਜੋਗ ਸਾਧਤ ਦੁਰੰਤ। ਇਹ ਜਿਹੜੀ ਦੂਰੀ ਹੈ ਨਾ ਸਮਝਣ ਦੀ, ਨਹੀਂ ਸਮਝ ਆ ਰਿਹਾ ਨਾ, ਸਮਝਣ ਜਾਂ ਸਮਝ ਲਿਆ, ਨਾਲ ਮਿਲ ਗਏ, ਜੁੜ ਗਏ।
ਬੇਸਮਝੀ ਔਰ ਸਮਝ ਦੀ ਦੂਰੀ ਦੇ ਮਿਟਾਉਣ ਵਾਸਤੇ ਕਈ ਲੋਕਾਂ ਨੇ ਜੋਗ ਕਲਪੇ ਹੋਏ ਨੇ ਜੁੜਨ ਦੇ ਸਾਧਨ।
ਕਈ ਕਲਪ ਜੋਗ।
ਬਹੁਤ ਸਾਰੀਆਂ ਮੱਤਾਂ ਕਲਪੀਆਂ ਹੋਈਆਂ ਨੇ, ਬਹੁਤ ਸਾਰੀਆਂ ਮੱਤਾਂ ਬਣਾ ਲਈਆਂ, ਸੋਚੀਆਂ ਹੋਈਆਂ ਨੇ, ਬਣਾਈ ਘੜੀਆਂ ਹੋਈਆਂ ਨੇ ਮੱਤਾਂ। ਕੋਈ ਕਹਿੰਦਾ ਐ ਹੋ ਜੂ ਉਹਦੇ ਨਾਲ ਮਿਲਾਪ, ਕੋਈ ਕਹਿੰਦਾ ਐ ਹੋ ਜੂ, ਕੋਈ ਕਹਿੰਦਾ ਐ ਹੋ ਜੂ, ਅਨੇਕ ਮੱਤਾਂ ਬਣ ਗਈਆਂ। ਜੋਗ ਦੇ ਸਾਧਨ ਬਹੁਤ ਸਾਰੇ ਕਲਪ ਲਏ।
ਤਨ ਸੀਤ ਘਾਮ ਬਰਖਾ ਸਹੰਤ।
ਆਪਣੇ ਸਰੀਰ ਦੇ ਉੱਤੇ ਵਰਖਾ, ਗਰਮੀ, ਸੀਤ, ਯਾਨੀ ਘਰ ਨਹੀਂ ਬਣਾਇਆ, ਬਾਹਰੇ ਬੈਠੇ ਨੇ, ਮੀਂਹ ਪਈ ਜਾਵੇ, ਧੁੱਪ ਜਿੰਨੀ ਮਰਜ਼ੀ ਪਈ ਜਾਵੇ, ਜਿੰਨੀ ਮਰਜ਼ੀ ਕੋਰਾ ਕੱਕਰ ਪਈ ਜਾਵੇ, ਉਹ ਕਿਉਂ ਸਹਿ ਰਹੇ ਨੇ? ਜੋਗ ਵਾਸਤੇ। ਇੱਕ ਇਹ ਵੀ ਜੋਗ ਦਾ ਸਾਧਨ ਹੈ। ਕਹਿੰਦੇ ਵੀ ਜਿਹੋ ਜਿਹਾ ਦੁੱਖ ਦਿੰਦਾ ਸਹੀ ਜਾਓ, ਭਾਣੇ 'ਚ ਰਹੋ। ਉਹਨਾਂ ਨੇ ਇਹ ਬਣਾ ਲਿਆ।
ਕਈ ਕਲਪ ਏਕ ਆਸਨ ਬਿਤੰਤ।
ਕਈਆਂ ਨੇ ਇਹ ਕਲਪ ਲਿਆ ਵੀ ਇੱਕੋ ਆਸਣ ਤੇ ਬੈਠੇ ਰਹਿਣਾ ਅਡੋਲ, ਆਪੇ ਮਿਲ ਜੂ ਆ ਕੇ। ਵੀ ਜੇ ਇੱਕ ਆਸਣ ਤੇ ਬੈਠੇ ਰਹੀਏ ਸਬਰ ਨਾਲ, ਸੰਤੋਖ ਨਾਲ, ਆਪੇ ਖਬਰ ਲਊਗਾ ਆ ਕੇ। ਉਹਨਾਂ ਨੇ ਇਹ ਮੰਨ ਲਿਆ, ਮੰਨਿਆ ਹੋਇਆ ਕੁਛ ਕੁਛ। ਉਹ ਕਹਿੰਦੇ ਭਾਈ ਦਰਖਤ ਉੱਥੇ ਹੀ ਖੜੇ ਰਹਿੰਦੇ ਨੇ ਸਾਰੀ ਉਮਰ, ਉਹਨਾਂ ਨੂੰ ਤਾਂ ਮਿਲਿਆ ਨਹੀਂ ਆ ਕੇ ਕਿਸੇ ਨੂੰ। ਦਸਮ ਪਾਤਸ਼ਾਹ ਨੇ ਵੇਖਿਆ ਪੱਥਰ ਜਿੱਥੇ ਪਿਆ ਰਹਿੰਦਾ ਉੱਥੇ ਹੀ ਪਿਆ ਰਹਿੰਦਾ। ਇਹ ਜਿਹੜੇ ਪਿੱਛੇ ਖੰਡਨ ਕੀਤੇ ਨੇ ਉਹੀ ਕਲਪੇ ਹੋਏ ਨੇ। ਦੇਖੋ ਇੱਥੇ ਉਹ ਦੱਸਤੇ ਆਹ ਕੁਝ ਕਰ ਰਹੇ ਤੇ ਪਿੱਛੇ ਖੰਡਨ ਉਹ ਇਹੀ ਕੀਤੇ ਹੋਏ ਨੇ। ਫਿਰ ਪੱਥਰ ਪਏ ਹੀ ਰਹਿੰਦੇ ਨੇ। ਹਾਂ,
ਕਈ ਜਤਨ ਜੋਗ ਵਿਦਿਆ ਵਿਚਾਰ।
ਕਈ ਯਤਨ ਕਰ ਰਹੇ ਨੇ। ਜੋਗ ਦਾ ਯਤਨ ਕੀ ਹੈ? ਵਿਦਿਆ ਵਿਚਾਰਨ। ਤਰ੍ਹਾਂ ਤਰ੍ਹਾਂ ਦੇ ਗ੍ਰੰਥ ਪੜ੍ਹਨੇ, ਪੜ੍ਹੀ ਜਾਂਦੇ ਨੇ, ਯੂਨੀਵਰਸਿਟੀਆਂ 'ਚ ਵੀ ਪੜ੍ਹੀ ਜਾਂਦੇ ਨੇ, ਪਰ ਇਹ ਤਾਂ ਉਹੀ ਪੜ੍ਹਦੇ ਨੇ, ਇਹਨਾਂ ਨੇ ਜੋਗ ਤੇ ਕੀ ਲੈਣਾ? ਇਹ ਤਾਂ ਆਪਣੀ ਕੋਈ ਕਿਤਾਬ ਲਿਖਣ ਵਾਸਤੇ ਪੜ੍ਹਦੇ ਹੁੰਦੇ ਨੇ। ਇਹਨਾਂ ਨੇ ਜੋਗ ਤੋਂ ਕੀ ਲੈਣਾ? ਜੋਗ ਧਾਰਮਿਕ ਲੋਕਾਂ ਦਾ ਵਿਸ਼ਾ ਹੈ, ਵਿਦਵਾਨਾਂ ਦਾ ਵਿਸ਼ਾ ਜੋਗ ਨਹੀਂ ਹੁੰਦਾ। ਵਿਦਵਾਨਾਂ ਦਾ ਹੁੰਦਾ ਵੀ ਦੋ ਚਾਰ ਕਿਤਾਬਾਂ ਇੱਧਰ ਉੱਧਰ ਪੜ੍ਹੀਆਂ, ਕਿਤਾਬ ਲਿਖਤੀ, ਚੱਲ ਆਪਣਾ ਨਾਂ ਹੋ ਗਿਆ, ਉਹਦੀ ਮੋਨੋਪੋਲੀ ਬਣ ਗਈ। ਸਰਕਾਰ ਨੂੰ ਇਹ ਹੋਇਆ ਵੀ ਹਾਂ ਬਈ ਇਹ ਉਹ ਕਰਦਾ, ਉਹ ਕਰਦਾ, ਇੱਜ਼ਤ ਹੋ ਗਈ। ਇੰਨਾ ਕੁ ਹੁੰਦਾ, ਜ਼ਿਆਦਾ ਨਹੀਂ ਹੁੰਦਾ ਇਹਨਾਂ।
ਸਾਧੰਤ ਤਦਪ ਪਾਵਤ ਨ ਪਾਰ।
ਸਾਧੰਤ ਤਦਤ, ਬੜੀ ਸਾਧਨਾ ਕਰ ਰਹੇ ਨੇ ਉਹਦੀ ਲੋਕ, ਬੜੀ ਤਕੜੀ ਸਾਧਨਾ ਕਰ ਰਹੇ ਨੇ, ਫਿਰ ਵੀ ਪਾਰ ਨਹੀਂ ਪਾਇਆ ਜਾ ਸਕਦਾ, ਨਹੀਂ ਸਮਝ ਆ ਰਹੀ ਕੀ ਹੈ।
ਤਦ ਪਾਵਤ ਨ ਪਾਰ।
ਇੰਨਾ ਕੁਝ ਕਰਕੇ ਤਾਂ ਪਾਰ ਨਹੀਂ ਪਾਉਂਦੇ। ਆ ਜਿਹੜੇ ਚਬਰ ਚਬਰ ਬੋਲੀ ਜਾਂਦੇ ਨੇ, ਇਹਨਾਂ ਨੇ ਪਾਰ ਕਿਵੇਂ ਪਾ ਲਈ? ਉਹ ਦੀਵਾਨੀ ਗਾਜ ਵਾਲੇ ਜਿਹੜੇ ਨੇ ਵਿਦਵਾਨ, ਇੱਕ ਅੱਧੀ ਕਿਤਾਬ ਪੜ੍ਹ ਕੇ ਜਿਹੜੇ ਟਿੱਪਣੀਆਂ ਕਰੀ ਜਾਂਦੇ ਨੇ ਗ੍ਰੰਥਾਂ ਤੇ, ਆ ਇੰਨਾ ਕੁਝ ਵਾਲਿਆਂ ਨੂੰ ਤਾਂ ਪਤਾ ਨਹੀਂ ਲੱਗਿਆ ਕੀ ਹੈ। ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਜਿਹੜੇ ਹੋਰੇ ਤੁਰੇ ਫਿਰਦੇ ਨੇ ਵੀ ਥਿਗੜੂਏ?
ਇਹ ਤਾਂ ਥੇਕੜੂ ਨੇ ਸਾਰੇ, ਉਹ ਆਈਆਂ ਲਿਖੀ ਜਾਂਦੇ ਨੇ, ਉਹੀ ਬੁਝੌਲੀ ਮਾਰੀ ਜਾਂਦੇ ਨੇ। ਇੰਨਾ ਕੁਝ ਕਰ ਰਹੇ ਨੇ ਲੋਕ, ਸਭ ਕੁਝ ਛੱਡ ਕੇ ਉਹਨਾਂ ਨੇ ਨਹੀਂ ਪਾਰ ਪਾਇਆ। ਤੁਹਾਨੂੰ ਪਤਾ ਲੱਗ ਗਿਆ ਗੁਰੂ ਨਾਨਕ ਦੀ ਮੱਤ ਕੀ ਹੈ। ਅਸਲ 'ਚ ਤੇਰੀ ਆਪਣੀ ਮੱਤ ਹੈ, ਗੁਰੂ ਨਾਨਕ ਦੀ ਮੱਤ ਨਹੀਂ। ਗੁਰੂ ਨਾਨਕ ਦੀ ਮੱਤ ਤੈਨੂੰ ਕਈ ਜਨਮ 'ਚ ਨਹੀਂ ਪਤਾ ਲੱਗਣਾ, ਏਦਾਂ ਨਹੀਂ ਪਤਾ ਲੱਗਦਾ ਹੁੰਦਾ। ਉਹ ਮੱਤ ਦਾ ਤਾਂ ਜੋ ਕੋਈ ਵਿਆਖਿਆਕਾਰ, ਠੀਕ ਵਿਆਖਿਆਕਾਰ ਇਸ ਵੇਲੇ ਹੈ ਉਹ ਨਹੀਂ। ਪਤਾ ਲੱਗੂ ਜਦ ਕੋਈ ਟੀਕਾ ਕਰੂਗਾ ਵੀ ਠੀਕ ਵਿਆਖਿਆ ਕੀ ਹੈ।
ਕਈ ਉਰਧ ਬਾਹਾ ਦੇਸਨ ਭ੍ਰਮੰਤ।
ਕਈ ਉਰਧ ਬਾਹਾਂ ਦੇਸਨ ਭਰਮੰਤ, ਬਾਹਾਂ ਖੜੀਆਂ ਕਰਕੇ ਹੀ ਫਿਰਦੇ ਨੇ ਤੁਰੇ, ਥੱਲੇ ਨਹੀਂ ਬਾਂਹ ਕਰਨੀ। ਉਰਧ ਬਾਹਾਂ, ਖੜੀਆਂ ਬਾਹਾਂ ਕਰਕੇ ਤੁਰਨਾ, ਦੇਸਾ ਦੇਸਾ ਜਿੰਨਾ ਚਿਰ ਤੁਰਨਾ, ਬਾਂਹ ਥੱਲੇ ਹੀ ਨਹੀਂ ਕਰਨੀ। ਕਿੱਡਾ ਬੜਾ ਤਪ ਹੈ। ਐਂ ਕਰਦੇ ਰਹੇ ਨੇ ਲੋਕ ਦੱਤਾਤਰੈ ਦੇ ਵੇਲੇ, ਉਹਦੇ ਨਾਲ ਹੁੰਦੇ ਸੀ ਬੰਦੇ ਦੱਤਾਤਰੈ ਦੇ, ਬਾਹਾਂ ਖੜੀਆਂ ਕਰਕੇ ਤੁਰਨਾ, ਦੇਸਨ ਭਰਮੰਤ। ਦੇਖੋ, ਨਾ ਇਹ ਤਾਂ ਤੁਰਨਾ ਹੈ, ਨਾਲੇ ਬਾਹਾਂ ਉੱਤੇ ਹੀ ਰੱਖਣੀਆਂ। ਇਹਨਾਂ ਦਾ ਸਮਾਨ ਤਾਂ ਕੋਈ ਕੋਲ ਹੁੰਦਾ ਨਹੀਂ ਸੀ ਉਹਨਾਂ ਦੇ। ਸਮਾਨ ਕੀ ਕੋਲ, ਜੇ ਚੱਕਣਗੇ, ਹੱਥ ਥੱਲੇ ਕਰਨਗੇ ਤਾਂ ਹੀ ਚੱਕਣਗੇ। ਕੋਈ ਮੋਢੇ ਮਾਢੇ 'ਚ ਪਾਇਆ ਹੋਵੇ ਤਾਂ ਕਹਿ ਨਹੀਂ ਸਕਦੇ। ਕੋਈ ਮਾੜਾ ਮੋਟਾ ਕੋਈ ਚੀਜ਼ ਮੋਢੇ 'ਚ ਪਾ ਲਈ ਹੋਵੇ। ਪਾਣੀ ਵੀ ਜਿੱਥੇ ਕਿਤੇ ਮਿਲੂ ਤਾਂ ਹੀ ਪੀਣਗੇ, ਪਾਣੀ ਵੀ ਨਹੀਂ ਕੋਲ ਰੱਖ ਸਕਦੇ।
ਕਈ ਉਰਧ ਮਧ ਪਾਵਕ ਝੁਲੰਤ।
ਕਈ ਉਰਧ ਮੂਧੇ ਪੈ ਕੇ, ਮੂਧੇ ਪੈ ਕੇ ਨਾ, ਜਿਵੇਂ ਪੀਂਘ ਪਾਈ ਦੀ ਹੁੰਦੀ ਹੈ, ਦੋ ਲੜੀ ਪੀਂਘ ਨਹੀਂ ਪਾਉਂਦੇ ਮੰਜੇ ਵਾਂਗੂ, ਐ ਮੂਧਾ ਪੈ ਜਾਣਾ ਪੀਂਘ ਦੇ ਉੱਤੇ।
ਮਧ ਪਾਵਕ ਝੁਲੰਤ।
ਥੱਲੇ ਅੱਗ ਜਾਲ ਲੈਣੀ ਧੂਣੇ, ਉੱਤੇ ਝੂਲਣ ਧੂਣਿਆਂ ਦੇ। ਥੱਲੇ ਅੱਗ ਦੀਆਂ ਧੂਣੀਆਂ ਲਾ ਕੇ ਨਾ ਚਾਰੇ ਪਾਸੇ, ਵਿਚਾਲੇ ਝੂਲਾ ਪਾ ਲੈਣਾ, ਮੂਧੇ ਮੂੰਹ ਥੱਲੇ ਨੂੰ ਪੈ ਜਾਣਾ, ਉੱਥੇ ਝੂਟਣਾ ਉਹਦੇ ਅੱਗ ਦੇ ਧੂਏ ਦੇ ਵਿੱਚ। ਇਹੋ ਜਿਹਾ ਕੰਮ ਕਰਦੇ ਸੀ, ਔਖਾ ਕਠਿਨ ਕੰਮ ਕਰਦੇ ਸੀ ਲੋਕ। ਕਾਹਦੇ ਵਾਸਤੇ? ਆ ਸਮਝ ਆ ਜਾਵੇ ਗੁਰਮਤਿ ਕੀ ਹੈ, ਇਹਦੀ ਸਮਝ ਵਾਸਤੇ ਸਿਰਫ। ਇਹਨਾਂ ਨੂੰ ਸੁਪਨੇ ਸਮਝ ਆ ਗਈ, ਇਹਨਾਂ ਨੂੰ ਤਾਂ ਸਮਝ ਨਹੀਂ ਆਈ ਜਿਹੜੇ ਆ ਕੁਝ ਕਰ ਰਹੇ ਨੇ। ਇਹ ਜੋਗਿੰਦਰ ਸਿੰਘ ਔਰ ਕੌਣ ਦੱਸ ਗਿਆ ਇਹਨੂੰ ਰਾਗੀ ਨੂੰ? ਇਹਨਾਂ ਨੂੰ ਸੁਪਨੇ 'ਚ ਪਤਾ ਲੱਗਾ, ਜਿਹੜੇ ਬੋਲਦੇ ਨੇ ਦੱਸ, ਇਹਨਾਂ ਨੂੰ ਕਦ ਪਤਾ ਲੱਗ ਗਿਆ, ਕੌਣ ਦੱਸ ਗਿਆ ਇਹਨਾਂ ਨੂੰ? ਪਹਿਲਾਂ ਇਹ ਤਾਂ ਦੱਸਣ, ਤੁਹਾਨੂੰ ਦੱਸ ਕੌਣ ਗਿਆ ਗੁਰਮਤਿ ਕੀ ਹੈ, ਕਿਵੇਂ ਪਤਾ ਲੱਗ ਗਿਆ, ਪਹਿਲਾਂ ਇਹ ਦੱਸੋ। ਤੁਸੀਂ ਟਿੱਪਣੀ ਬਾਅਦ ਚ ਕਰ ਲਿਓ, ਪਹਿਲਾਂ ਇਹ ਦੱਸੋ ਗੁਰਮਤਿ ਦੀ ਤੁਹਾਨੂੰ ਸੋਝੀ ਦੱਸੀ ਕਿਹਨੇ ਹੈ, ਪੜ੍ਹੀ ਕਿਹਤੋਂ ਹੈ ਤੁਸੀਂ? ਕਿਸੇ ਨੂੰ ਗੁਰਮਤਿ ਦਾ ਪਤਾ ਹੀ ਨਹੀਂ। ਲਿਖੀ ਹੋਈ ਹੈ ਅਲੱਗ ਗੱਲ ਹੈ, ਲਿਖੀ ਹੋਈ ਹੈ ਗੁਰਬਾਣੀ 'ਚ ਪਈ ਹੈ ਅਲੱਗ ਗੱਲ ਹੈ। ਤੁਹਾਨੂੰ ਸਮਝਾਓ ਯਾਰ, ਤੁਸੀਂ ਬੈਠ ਕੇ ਪਹਿਲਾਂ ਇਹ ਸਮਝਾ ਦਿਓ ਸਾਨੂੰ, ਫਿਰ ਤੁਹਾਡੀ ਗੱਲ ਅਸੀਂ ਸੁਣ ਲਾਂਗੇ। ਪਹਿਲਾਂ ਗੁਰਮਤਿ ਸਮਝਾ ਦਿਓ ਕੀ ਹੈ।
ਉਹ ਰੌਲਾ ਪਾਈ ਜਾਣਾ ਊੜੇ ਆੜੇ ਦਾ ਤੁਹਾਨੂੰ ਪਤਾ ਨਹੀਂ। ਕੀ ਫਾਇਦਾ ਰੌਲਾ ਪਾਉਣ ਦਾ? ਕੀ ਸੇਵਾ ਕਰ ਰਹੇ ਹੋ ਤੁਸੀਂ ਸਿੱਖੀ ਦੀ? ਜੋ ਕੁਝ ਤੁਸੀਂ ਕਰ ਰਹੇ ਹੋ, ਸਾਨੂੰ ਪਤਾ ਹੈ ਕੀ ਕਰ ਰਹੇ ਹੋ। ਅਸੀਂ ਬਹੁਤ ਗਾਹਾਂ ਖੜੇ ਹਾਂ ਤੁਹਾਡੇ ਨਾਲੋਂ। ਉਹ 50 ਸਾਲ ਦੇ ਗਾਹਾਂ ਖੜੇ ਹਾਂ ਇਹਨਾਂ ਲੋਕਾਂ ਤੇ। 50 ਸਾਲ ਦਾ ਪਤਾ ਹੈ ਵੀ ਕੀ ਕਰ ਰਹੇ ਨੇ। ਪਹਿਲਾਂ ਵੀ ਇਹੋ ਜਿਹੇ ਹੀ ਕਰਦੇ ਤੇ। ਉਹ ਸਫ਼ਰ ਤੈਅ ਹੋ ਚੁੱਕਿਆ। ਉਹ ਗੱਲਾਂ ਦੇ ਮਸਲੇ ਜਿਹੜੇ ਸੀ ਨਾ 50 ਸਾਲ ਪਹਿਲਾਂ ਸਾਨੂੰ ਨਹੀਂ ਸੀ ਪਤਾ, ਉਹ ਮਸਲੇ ਹੁਣ ਹੱਲ ਹੋ ਚੁੱਕੇ। ਹਾਂ, ਚੰਗਾ, ਜੇ ਕੋਈ ਤਿਆਰੀ ਕਰਦਾ ਭਲਵਾਨ, ਕਾਹਦੀ ਤਿਆਰੀ ਕਰਦਾ? ਭਲਵਾਨੀ ਦੀ। ਤਾਂ ਛਿੰਝ ਕੋਈ ਹੋਣੀ ਚਾਹੀਦੀ ਹੈ, ਤਾਂ ਹੀ ਉਹਦਾ ਪਤਾ ਲੱਗੂਗਾ। ਸਾਨੂੰ ਤਾਂ ਬਿੱਲੀ ਦੇ ਭਾਗਾਂ ਨੂੰ ਛਿੱਕਾ ਟੁੱਟਿਆ, ਤੁਸੀਂ ਬੋਲੇ ਹੋ। ਉਹ ਜੇ ਕੋਈ ਸ਼ਿਕਾਰ ਨਿਕਲੂਗਾ ਸ਼ਿਕਾਰੀ ਦਾ, ਤਾਂ ਹੀ ਪਤਾ ਲੱਗੂ ਕੁੱਤੇ ਦਾ, ਫੜਨ ਵਾਲੇ ਦਾ। ਜੇ ਸ਼ੇਰ ਨਹੀਂ ਨਿਕਲੂ, ਸ਼ਿਕਾਰੀ ਦਾ ਕੀ ਪਤਾ? ਪੂਰੇ ਸ਼ੇਰ ਨਿਕਲਿਆ, ਸ਼ੇਰ ਦਾ ਸ਼ਿਕਾਰ ਕਰਨ ਚੱਲਿਆ, ਜੇ ਸ਼ੇਰ ਮਿਲਿਆ ਹੀ ਨਾ, ਸ਼ਿਕਾਰੀ ਦਾ ਟੈਸਟ ਕਿਵੇਂ ਹੋ ਜਾਊਗਾ? ਜਿਹਨੇ ਆਪਣੀ ਬੰਦੂਕ ਟੈਸਟ ਕਰਨੀ ਹੈ, ਆਪਣੀ ਤਲਵਾਰ ਟੈਸਟ ਕਰਨੀ ਹੈ, ਆਪਣਾ ਹੌਸਲਾ ਟੈਸਟ ਕਰਨਾ, ਆਪਣੀ ਤਾਕਤ ਟੈਸਟ ਕਰਨੀ ਹੈ, ਉਹ ਟੈਸਟ ਕਿਵੇਂ ਕਰੂਗਾ? ਇਹ ਤਾਂ ਤੁਸੀਂ ਤਾਂ ਤਾਂ ਪੈਦਾ ਹੋਏ ਹੋਏ ਹੋ, ਹੋਰੇ ਤਲਵਾਰਾਂ ਟੈਸਟ ਹੋਣੀਆਂ ਤੁਹਾਡੇ ਤੇ। ਜਿਵੇਂ ਰਾਖਸ਼ਾਂ ਦੇ ਚੰਡੀ ਦੇ ਟੈਸਟ ਹੋਏ ਨੇ ਨਾ, ਪਿੱਛੇ ਹੀ ਦੱਸਿਆ, ਉਹ ਤੁਸੀਂ ਤਾਂ ਉਹਦੇ ਵਾਸਤੇ ਬਲੀ ਦੇ ਬੱਕਰੇ ਹੋ, ਤੁਸੀਂ ਕੁਝ ਨਹੀਂ ਹੋ। ਇਹਦਾ ਬਲੀ ਦੇ ਬੱਕਰੇ ਨੇ ਸਾਰੇ। ਇਹਨਾਂ ਕੋਲ ਕੀ ਆ ਵਿਚਾਰਿਆਂ ਕੋਲ? ਇਹਨਾਂ ਦੇ ਪਿੱਛੇ ਹੋਰੇ ਸ਼ਕਤੀਆਂ ਕੰਮ ਕਰਦੀਆਂ ਨੇ, ਜਾਂ ਮੱਤ ਮਾਰਦਾ ਉਹ। ਗਿੱਦੜ ਦੀ ਕਹਿੰਦੇ ਮੌਤ ਆਉਂਦੀ ਆ ਨਾ, ਪਿੰਡ ਵੱਲ ਨੂੰ ਚਲੇ ਜਾਂਦਾ। ਪਿੰਡ ਵੱਲ ਨੂੰ ਕਿਉਂ ਜਾਂਦਾ? ਮੱਤ ਜੋ ਮਾਰਤੀ। ਇਹਨਾਂ ਦੀ ਮੱਤ ਮਾਰੀ ਆ ਪਰਮੇਸ਼ਰ ਨੇ, ਨਾ ਇਹ ਬੋਲਦੇ, ਨਾ ਸਾਨੂੰ ਟਾਈਮ ਮਿਲਦਾ ਇਹਨਾਂ ਨੂੰ, ਨਾ ਸਾਨੂੰ ਆ ਕਹਿਣ ਦਾ, ਸਭ ਕੁਝ ਕਹਿਣ ਦਾ ਟਾਈਮ ਮਿਲਦਾ। ਸਾਡੇ ਵਾਸਤੇ ਤਾਂ ਬਹਾਨਾ ਬਣੇ ਨੇ ਦੱਸਣ ਦਾ ਵੀ ਸੱਚ ਕੀ ਹੈ। ਅਕਾਲ ਤਖਤ ਦੀ ਲੋੜ ਹੈ ਹੁਣ ਸੱਚ ਦੀ, ਦੁਨੀਆ ਦੀ ਲੋੜ ਬਣ ਗਈ ਜੇ ਬੋਲੇ। ਇਹ ਤਾਂ ਉਹੀ ਰਾਖਸ਼ ਨੇ ਜਿਹਨਾਂ ਦੀ ਲੜਾਈ ਹੈ, ਜਿਹੜੇ ਦੇਵਤਿਆਂ ਦੇ ਚੜ੍ਹ ਕੇ ਆਉਂਦੇ ਹੁੰਦੇ ਨੇ ਨਾ, ਫਿਰ ਖੁੰਬ ਠਪਾ ਲੈਂਦੇ ਨੇ, ਤਾਂ ਉਹ ਨੇ। ਇਹ ਕੁਝ ਨਹੀਂ ਆਣ ਹੋਰ। ਇਹਨਾਂ ਤੇ ਕਾਹਦਾ ਖਤਰਾ? ਇਹ ਤਾਂ ਚਾਹੀਦੇ ਹੀ ਤੇ ਇਹਨਾਂ ਦੀ ਵੀ ਲੋੜ ਏ ਸੀ। ਜੇ ਵਜੀਦਾ ਨਾ ਹੁੰਦਾ ਤਾਂ ਸਾਹਿਬਜ਼ਾਦਿਆਂ ਦਾ ਵੀ ਅੱਜ ਨਾਂ ਨਾ ਹੁੰਦਾ। ਜੇ ਵਜੀਦਾ ਨਾ ਹੁੰਦਾ ਸਰਹੰਦ ਵਾਲਾ, ਜਾਂ ਸੁੱਚਾ ਨੰਦ ਨਾ ਹੁੰਦਾ, ਤਾਂ ਸਾਹਿਬਜ਼ਾਦਿਆਂ ਦਾ ਵੀ ਨਾਂ ਨਾ ਹੁੰਦਾ ਅੱਜ। ਕਿਉਂ ਉਹਨਾਂ ਨੇ ਬਰੀ ਕਰ ਦੇਣੇ ਤੇ ਆਹ ਗੱਲ ਬਣਨੀ ਨਹੀਂ ਸੀ ਜਿਹੜੀ ਅੱਜ ਬਣਦੀ ਹੈ, ਇਹ ਤਾਂ ਬਣਨੀ ਨਹੀਂ ਸੀ।
ਉਹ ਕ੍ਰੈਡਿਟ ਜਿਹੜਾ ਅੱਜ ਆਵੇ ਨਹੀਂ ਸੀ ਮਿਲਣਾ, ਇਹ ਨਹੀਂ ਸੀ ਨਾ। ਬਸ ਇਹ ਤਾਂ ਉਹ ਬਹਾਨਾ ਹੈ, ਇਹ ਤਾਂ ਬਹਾਨਾ ਹੈ। ਉਹਦਾ ਬਹਾਨਾ ਪੈਦਾ ਕੀਤਾ ਸੀ ਸੁੱਚਾ ਨੰਦ। ਉਹ ਰਿਕਾਰਡ ਜਿਹੜਾ ਬਣਨਾ ਸੀ ਤਾਂ ਹੀ ਬਣਨਾ ਸੀ। ਇਹ ਰਿਕਾਰਡ ਬਣਿਆ ਇੱਕ ਬਹੁਤ ਬੜਾ, ਛੋਟਾ ਰਿਕਾਰਡ ਨਹੀਂ ਹੈਗਾ ਇਹ ਇੱਕ। ਧਰੂ ਦੀਆਂ ਤਾਂ ਗੱਲਾਂ ਨੇ ਅਸੀਂ ਸੁਣੀਆਂ ਹੋਈਆਂ, ਉਹਦਾ ਬਚਾਇਆ ਗਾ ਪਰਮੇਸ਼ਰ ਨੇ। ਐਨੀ ਛੋਟੀ ਅਵਸਥਾ 'ਚ ਕੋਈ ਕੁਰਬਾਨੀ ਹੈ ਹੀ ਨਹੀਂ ਇਸ ਤਰ੍ਹਾਂ ਦੀ। ਇਹ ਹਕੀਕਤ ਰਹਿੰਦੀ ਸੀ, ਉਹ ਵੀ ਹੋਰ ਕਿਸਮ ਦੀ ਸੀ, ਇਹ ਜਿਹੀ ਨਹੀਂ ਸੀ ਹਕੀਕਤ ਰਹਿੰਦੀ। ਉਹਨੂੰ ਤਾਂ ਛੱਡਿਆ ਹੀ ਨਹੀਂ ਅਗਲਿਆਂ ਨੇ, ਫਤਵਾ ਦੇ ਦਿੱਤਾ ਨਾ। ਉਹ ਤਾਂ ਕਹਿ ਬੈਠਿਆ ਸੀ ਬੱਚੇ ਵਾਂਗੂ ਗੱਲ, ਉਹ ਹੋਰ ਗੱਲ ਸੀ। ਇਹਨਾਂ ਨੇ ਕਿਹਾ ਵੀ ਜੇ ਤੁਹਾਨੂੰ ਛੱਡ ਦਈਏ ਕੀ ਕਰੋਗੇ? ਸਿੱਖ ਕਹਿੰਦੇ ਸਿੱਖੀ ਦਾ ਪ੍ਰਚਾਰ ਕਰਾਂਗੇ। ਅਖੇ ਉਵੇਂ ਕਰੋਗੇ ਜਿਵੇਂ ਤੁਹਾਡਾ ਪਿਤਾ ਕਰਦਾ ਸੀ? ਹਾਂ ਉਵੇਂ ਕਰਾਂਗੇ। ਕਹਿੰਦੇ ਲੈ ਲਓ ਸਵਾਦ, ਹੁਣ ਛੱਡ ਦਿਓ ਇਹਨਾਂ ਨੂੰ। ਇਹ ਗੱਲ ਹੋਰ ਹੋਰ ਤਾਂ ਸੁੱਚਾ ਨੰਦ ਨੇ ਕਿਹਾ, ਨਹੀਂ ਤਾਂ ਉਹ ਤਾਂ ਛੱਡਣ ਨੂੰ ਤਿਆਰ ਤੇ। ਉਹ ਤਾਂ ਕਹਿੰਦੇ ਕੋਈ ਕੇਸ ਨਹੀਂ ਬਣਦਾ, ਇਹਦਾ ਕਸੂਰ ਕੋਈ ਨਹੀਂ। ਕੀ ਕਸੂਰ ਸੀ? ਜਦੋਂ ਕਹਿੰਦੇ ਅਸੀਂ ਤਾਂ ਐਵੇਂ ਕਰਾਂਗੇ, ਸਾਨੂੰ ਕੋਈ ਭੈ ਨਹੀਂ ਹੈਗੀ ਵੀ ਅਸੀਂ ਕਹਿ ਦਈਏ ਅੱਜ ਕਹਿ ਦਈਏ ਨਹੀਂ ਕਰਾਂਗੇ, ਕੱਲ੍ਹ ਨੂੰ ਅਸੀਂ ਕਰੀਏ। ਤੁਸੀਂ ਛੱਡੋ ਨਾ ਛੱਡੋ, ਸਾਡਾ ਕੰਮ, ਸਾਨੂੰ ਇਸ ਲਾਈਨ ਤੋਂ ਕੋਈ ਹਟਾ ਨਹੀਂ ਸਕਦਾ। ਇਹ ਗੱਲ ਹੋਰ ਹੋਰ। ਹਾਂਜੀ,
ਕਈ ਸਿਮਰਤ ਸ਼ਾਸਤਰ ਉਚਰੰਤ ਵੇਦ।
ਕਈ ਸਿਮਰਤ ਸ਼ਾਸਤਰ ਉਚਰੰਤ ਵੇਦ, ਕਈ ਸਿਮਰਤ ਸ਼ਾਸਤਰ ਪੜ੍ਹੀ ਜਾਂਦੇ ਨੇ, ਕੋਈ ਵੇਦ ਪੜ੍ਹੀ ਜਾਂਦੇ ਨੇ। ਉਚਰੰਤ ਤੇ ਆਇਆ ਤੇ ਵਿਚਾਰ ਨਹੀਂ ਆਇਆ ਹੋਇਆ। ਦੇਖੋ ਵੇਦ ਵਿਚਾਰਿਆ ਨਹੀਂ ਕਿਸੇ ਨੇ। ਜਿਵੇਂ ਬਾਣੀ ਅਸੀਂ ਪੜ੍ਹਦੇ ਹਾਂ, ਪੜ੍ਹੀ ਜਾਣਾ ਹੋਰ ਗੱਲ ਹੈ, ਵਿਚਾਰਨਾ ਹੋਰ ਗੱਲ ਹੈ। ਆ ਚੱਲਦੇ ਨਾ ਪਾਠ ਲੜੀਵਾਰ ਸਾਧਾਂ ਦੇ ਡੇਰਿਆਂ ਤੇ, ਸਾਡੇ ਵੀ ਚੱਲਦੇ ਨੇ ਗੁਰਦੁਆਰਿਆਂ 'ਚ। ਇਹ ਉਚਰੰਤ ਵੇਦ ਹੈ ਬਸ। ਪੜ੍ਹਦੇ ਤਾਂ ਹੈ ਉਹ, ਉਚਾਰਦੇ, ਪੜ੍ਹਨ ਨੂੰ ਉਚਾਰਨਾ ਹੀ ਕਹਿੰਦੇ ਨੇ। ਪੜ੍ਹਨਾ ਹੋਰ ਗੱਲ ਹੈ, ਉਚਾਰਨਾ ਵੀ। ਜੇ ਪੜ੍ਹੀਏ ਚੁੱਪ ਕਰਕੇ ਪੜ੍ਹੀਏ ਤਾਂ ਵੀ ਸਮਝ ਆਉਂਦੀ ਹੈ। ਪੜ੍ਹਨ ਦੇ ਨਾਲ ਅਸਰ ਵੀ ਪੈਣਾ ਚਾਹੀਦਾ, ਉਚਾਰਨ ਨਾਲ ਅਸਰ ਨਹੀਂ ਪੈਂਦਾ ਹੁੰਦਾ। ਉਚਾਰਨ ਤਾਂ ਅਸੀਂ ਅੰਗਰੇਜ਼ੀ ਦਾ ਅਖਬਾਰ ਪੜ੍ਹ ਸਕਦੇ ਹਾਂ, ਸਮਝ ਆਵੇ ਚਾਹੇ ਨਾ ਆਵੇ। ਬੇਸਮਝੀ ਨਾਲ ਪੜ੍ਹਨਾ ਉਚਾਰਨ ਹੁੰਦਾ। ਸਮਝਣ ਵਾਸਤੇ ਨਹੀਂ ਪੜ੍ਹਨਾ, ਪੜ੍ਹੀਦਾ ਹੁੰਦਾ ਸਮਝਣ ਵਾਸਤੇ। ਨਿਆਣੇ ਪੜ੍ਹਨ ਭੇਜਦੇ ਹਾਂ ਅਸੀਂ, ਕਾਹਦੇ ਵਾਸਤੇ ਭੇਜਦੇ ਹਾਂ?
ਸਮਝਣ ਵਾਸਤੇ।
ਉਹਨੂੰ ਉਚਾਰਨ ਨਹੀਂ ਕਹਿੰਦੇ, ਉਹਨੂੰ ਪੜ੍ਹਨੋਂ ਕਹਿੰਦੇ ਤਾਂ ਹੀ ਅਸੀਂ ਪੜ੍ਹਨ ਵਾਸਤੇ ਭੇਜਦੇ ਹਾਂ। ਰੋਜ਼ ਪੜ੍ਹ ਕੇ ਆਉਂਦੇ ਨੇ, ਕੋਈ ਲੈ ਕੇ ਆਉਂਦੇ ਨੇ ਘਰ ਨੂੰ ਗਿਆਨ।
ਜੇ ਰੋਜ਼ ਕੁਝ ਮਿਲਦਾ ਤਾਂ ਪੜ੍ਹ ਰਿਹਾ, ਜੇ ਕੁਝ ਮਿਲ ਨਹੀਂ ਰਿਹਾ ਫਿਰ ਉਚਾਰਨ ਕਰਕੇ ਆ ਜਾਂਦਾ। ਜੇ ਦੋ ਚਾਰ ਅੱਖਰਾਂ ਦਾ ਗਿਆਨ ਲੈ ਕੇ ਆ ਜਾਂਦਾ, ਕੁਝ ਮਾੜੀ ਮੋਟੀ ਇੱਕ ਦੋ ਪੰਕਤੀਆਂ ਦੀ ਸੋਝੀ ਲੈ ਕੇ ਆ ਜਾਂਦਾ, ਤਾਂ ਵੀ ਸਮਝੋ ਉਹ ਪੜ੍ਹ ਗਿਆ, ਪੜ੍ਹਿਆ ਹੋਇਆ, ਪੜ੍ਹਦਾ ਹੀ ਹੈ। ਜਾਂ ਪੜ੍ਹਦਾ ਪਾਠ ਕਰਦਾ ਇੱਕ ਦੋ ਚਾਰ ਪੰਕਤੀਆਂ ਦਾ, ਤਾਂ ਉਹਨੂੰ ਪਤਾ ਲੱਗੇ ਵੀ ਆਹ ਕੀ ਕਿਹਾ ਹੋਇਆ, ਆਹ ਕੀ ਕਿਹਾ ਹੋਇਆ, ਸ਼ੱਕ ਪਵੇ, ਫਿਰ ਉਹ ਪੜ੍ਹਿਆ ਉਹਨੇ। ਨਹੀਂ ਉਚਾਰਨ ਨਹੀਂ ਕੀਤਾ, ਬਸ ਮੂੰਹ ਮੂੰਹ 'ਚ ਰਿਹਾ, ਥੱਲੇ ਨਹੀਂ ਅਸਰ ਪਿਆ ਉਹਦਾ। ਇਹ ਫਰਕ ਰਹਿੰਦਾ।
ਕਈ ਕੋ।
ਉਹ ਤਾਂ ਪੜ੍ਹ ਪੜ੍ਹ ਗੱਡੀ ਲੱਦੀ ਵੀ ਕਿਹਾ ਹੋਇਆ ਵੀ ਲਗਾਤਾਰ ਪੜ੍ਹੀਓ ਜਾਣਾ, ਪੜ੍ਹੀਓ ਜਾਣਾ, ਗੱਡੇ ਲੱਦੀ ਜਾਣੇ। ਕਿਤਾਬਾਂ ਡਿਫਰੈਂਟ ਕਿਸਮ ਦੀਆਂ ਕਿਤਾਬਾਂ ਦੀ ਗੱਲ ਹੈ, ਉੱਥੇ ਗੱਡੇ ਲੱਦੀਏ। ਇੱਕੋ ਇੱਕੋ ਅਸੀਂ ਇੱਕੋ ਬਾਣੀ ਨੂੰ ਪੜ੍ਹਦੇ ਹਾਂ, ਇੱਥੇ ਗੱਡੇ ਲੱਦਣ ਵਾਲੀ ਗੱਲ ਨਹੀਂ ਇਹਨੂੰ ਕਹਿ ਸਕਦੇ ਅਸੀਂ। ਉੱਥੇ ਵੇਦ ਪੜ੍ਹੇ ਪੜ੍ਹ ਪੰਡਿਤ ਮੂਏ, ਗੱਡੇ ਲੱਦੀਏ ਨਹੀਂ ਆਈ ਉੱਥੇ ਗੱਲ। ਪੜ੍ਹਦੇ ਆ ਸਮਝਣ ਵਾਸਤੇ ਨਹੀਂ ਪੜ੍ਹਦੇ। ਡਿਫਰੈਂਟ ਕਿਸਮ ਦੇ ਗ੍ਰੰਥ ਪੜ੍ਹਨੇ, ਉਹ ਗੱਡੇ ਲੱਦਣ ਵਾਲੀ ਗੱਲ ਹੈ। ਜਿਵੇਂ ਯੂਨੀਵਰਸਿਟੀਆਂ ਵਾਲੇ ਪੜ੍ਹਦੇ ਨੇ, ਕਿਤਾਬਾਂ ਲਿਖਦੀਆਂ 60 60, ਗਿਆਨ ਕੀ ਹੈ, ਡੱਕੇ ਦਾ ਵੀ ਨਹੀਂ ਹੈ। ਗੁਰਮਤਿ ਤੇ 50 50 ਕਿਤਾਬਾਂ ਲਿਖੀ ਬੈਠੇ ਨੇ, ਗਿਆਨ ਕੁਝ ਵੀ ਨਹੀਂ ਹੈ। ਇਹਨਾਂ ਨੇ ਲਿਖੀਆਂ ਨੇ, ਆਪਣੇ ਨੇ ਮੁਸਕੀਨ ਨੇ ਵੀ ਲਿਖੀਆਂ ਨੇ, ਆ ਜਿਹੜਾ ਸੀ ਆਪਣੇ ਟੀਕਾ ਕੀਤਾ ਸਾਹਿਬ ਸਾਨੂੰ ਵੀ ਲਿਖੀਆਂ ਨੇ ਕਿੰਨੀਆਂ ਕਿਤਾਬਾਂ, ਸਾਰੀ ਹੈ ਹਿੰਦੂ ਮਤ। ਪੁੰਨ ਪਾਪ ਨੂੰ ਉਵੇਂ ਮੰਨੀ ਜਾਂਦਾ, ਪੁੰਨ ਪਾਪ ਵੀ ਉਹਨਾਂ ਵਾਲਾ ਮੰਨੀ ਜਾਂਦਾ, ਨਿਰਗੁਣ ਸਰਗੁਣ ਵੀ ਉਹਨਾਂ ਵਾਲਾ ਮੰਨੀ ਜਾਂਦਾ, ਚਾਰੇ ਯੁੱਗ ਵੀ ਹਿੰਦੂ ਵਾਲਾ ਹੀ ਮੰਨੀ ਜਾਂਦਾ। ਸਮਝਿਆ ਨਹੀਂ? ਸਾਰਾ ਕੁਝ ਉਹਨਾਂ ਵਾਲਾ। ਅੱਛਾ, ਮਾਂ ਬਾਪ ਵੀ ਉਹੋ ਜਿਹਾ ਹੀ ਮੰਨੀ ਜਾਂਦਾ। ਯਾਨੀ ਗੁਰਮਤਿ ਵਾਲੀ ਉਹਦੇ ਲਾਈਨ ਤੇ ਆਇਆ ਹੀ ਨਹੀਂ ਹੈ, ਪਟੜੀ ਤੇ ਕਿਤੇ ਵੀ ਨਹੀਂ ਆਇਆ। ਅਸਲ ਦੇ ਵਿੱਚ ਉਹਨੇ ਟੀਕਾ ਨਹੀਂ ਕੀਤਾ, ਟੀਕਾ ਤਾਂ ਉਹਨੇ ਨਕਲ ਕੀਤੀ ਹੈ, ਟੀਕਾ ਨਹੀਂ ਕੀਤਾ ਉਹਨੇ, ਕਿਸੇ ਨੇ ਵੀ ਨਹੀਂ ਕੀਤਾ ਟੀਕਾ। ਟੀਕਾ ਫਰੀਦਕੋਟ ਵਾਲੇ ਨੇ ਕੀਤਾ, ਤਾਰਾ ਸਿੰਘ ਨਰੋਤਮ ਨੇ, ਬਾਕੀ ਤਾਂ ਉਹਦੀ ਕਾਪੀ ਹੈ, ਸਭ ਕੀਤੀ ਹੈ।